ਵੋਟ ਦਾ ਅਧਿਕਾਰ ਵੀ ਬਾਬਾ ਸਾਹਿਬ ਅੰਬੇਦਕਰ ਨੇ ਲੈ ਕੇ ਦਿੱਤਾ ਹੈ।
ਆਪਣੇ ਸਾਊਥ ਜਿਹੜਾ ਏਸ਼ੀਆ, ਉਹਦੇ ਵਿੱਚੋਂ ਪਹਿਲੇ ਇਹੋ ਜਿਹੇ ਵਿਅਕਤੀ ਸੀ ਜਿਹਨੇ ਕੋਲ ਪੀ ਐਚ ਡੀ ਡਿਗਰੀ ਸੀ। ਪੀ ਐਚ ਡੀ ਦੀ ਇੱਕ ਡਿਗਰੀ ਨਹੀਂ ਸੀ ਉਹਨਾਂ ਕੋਲ, ਪੀ ਐਚ ਡੀ ਦੀਆਂ ਤਿੰਨ ਡਿਗਰੀਆਂ ਸੀ।
ਅੱਜ ਦਾ ਜੋ ਦਿਨ ਅਸੀਂ ਆਪਾਂ ਮਨਾ ਰਹੇ ਹਾਂ, ਇਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜੋ ਜਨਮ ਦਿਹਾੜਾ ਹੈ, ਇਹ ਆਪਾਂ ਸਾਰੇ ਇਕੱਠੇ ਹੋ ਕੇ ਮਨਾ ਰਹੇ ਹਾਂ।
ਵੀਰ ਪਹੁੰਚੇ ਨੇ, ਬਲਵੀਰ ਸਿੰਘ ਜੀ, ਬਹੁਤ ਬੀਬੀਆਂ ਪਹੁੰਚੀਆਂ ਨੇ, ਸਰਦਾਰ ਕ੍ਰਿਸ਼ਨ ਸਿੰਘ ਜੀ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ ਜਾਂਦਾ ਹੈ। ਹੁਣ ਬੱਚਿਆਂ ਨੂੰ ਕਾਪੀਆਂ ਪੈਨ ਵੰਡੇ ਜਾਣਗੇ ਤੇ ਸ- ਸਰਪੰਚ ਸਾਹਿਬ ਨੂੰ ਬੇਨਤੀ ਹੈ ਕਿ ਸਰਧਾ ਦੇ ਫੁੱਲ ਅੱਜ ਜਨਮ ਦਿਨ ਦੇ ਉੱਤੇ ਖੁਸ਼ੀ ਦਾ ਇਜ਼ਹਾਰ ਬਾਬਾ ਸਾਹਿਬ ਨੂੰ ਭੇਟ ਕੀਤਾ ਜਾਵੇ। ਕਰਕੇ ਮਨਾ ਰਹੇ ਹਾਂ, ਬੱਚਿਆਂ ਨੂੰ ਕਾਪੀਆਂ ਪੈਨ ਵੰਡ ਰਹੇ ਹਾਂ ਤੇ ਬਾਬਾ ਸਾਹਿਬ ਨੂੰ ਲੱਡੂਆਂ ਦਾ ਪ੍ਰਸਾਦ ਭੇਟ ਕਰਕੇ ਬੱਚਿਆਂ ਨੂੰ ਵੰਡਿਆ ਜਾਊਗਾ। ਤੇ ਬੇਨਤੀ ਹੈ ਕਿਸੇ ਤਰ੍ਹਾਂ ਸਾਰੇ ਨਗਰਾਂ ਵਿੱਚ ਬਾਬਾ ਸਾਹਿਬ ਜਿਨ੍ਹਾਂ ਨੇ ਆਪਾਂ ਨੂੰ ਅਧਿਕਾਰ ਲੈ ਕੇ ਦਿੱਤੇ ਨੇ, ਜਿਉਣ ਦਾ ਹੱਕ ਲੈ ਕੇ ਦਿੱਤਾ ਹੈ, ਵੋਟ ਦਾ ਹੱਕ ਲੈ ਕੇ ਦਿੱਤਾ ਹੈ, ਪੜ੍ਹਨ ਦਾ ਹੱਕ ਲੈ ਕੇ ਦਿੱਤਾ ਹੈ ਬਰਾਬਰ, ਉਹਨਾਂ ਦੇ ਜਨਮ ਦਿਨ ਸਾਨੂੰ ਰਲ ਮਿਲ ਕੇ ਪਿਆਰ ਸਤਿਕਾਰ ਨਾਲ ਮਨਾਉਣੇ ਚਾਹੀਦੇ ਨੇ। ਇਸੇ ਤਰ੍ਹਾਂ ਹੁਣ ਤੁਹਾਨੂੰ ਐਡਵੋਕੇਟ ਜਸਵੀਰ ਸਿੰਘ ਜੀ ਬਾਬਾ ਸਾਹਿਬ ਬਾਰੇ ਦੱਸਣਗੇ, ਹੋਰ ਜੋ ਵਿਚਾਰ ਸਾਂਝੇ ਕਰਨਗੇ ਤੁਹਾਡੇ ਨਾਲ।
ਸਾਬਕਾ ਇੰਸਪੈਕਟਰ ਅਮਰੀਕ ਸਿੰਘ ਜੀ, ਵਾਤਾਵਰਨ ਪ੍ਰੇਮੀ ਹਰਦੀਪ ਸਿੰਘ ਜੀ, ਪੰਚ ਸਾਹਿਬ ਜਗਤਾਰ ਸਿੰਘ ਜੀ, ਬਿਰਾਜਮਾਨ ਸਾਰੇ ਸੱਜਣ, ਮਾਤਾਓ ਤੇ ਪਿਆਰੇ ਬੱਚੇ, ਜਿਵੇਂ ਕਿ ਤੁਹਾਨੂੰ ਪਤਾ ਅੱਜ ਡਾਕਟਰ ਬੀ ਆਰ ਅੰਬੇਦਕਰ ਦਾ ਜਨਮ ਦਿਨ ਹੈ। ਡਾਕਟਰ ਬੀ ਆਰ ਅੰਬੇਦਕਰ ਦਾ ਜਨਮ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਨੂੰ ਮੱਧ ਪ੍ਰਦੇਸ਼ ਦੇ ਵਿੱਚ ਹੋਇਆ ਸੀ। ਉਹ ਆਧੁਨਿਕ ਜਿਹੜਾ ਭਾਰਤ ਆ, ਉਹਦੇ ਨਿਰਮਾਤਾ ਨੇ। ਉਹਨਾਂ ਬਾਰੇ ਬਹੁਤ ਹੀ ਪ੍ਰੇਰਣਾਦਾਇਕ ਗੱਲਾਂ ਨੇ, ਜਿਨ੍ਹਾਂ ਵਿੱਚੋਂ ਇੱਕ ਗੱਲ ਇਹ ਹੈ ਕਿ ਇਹ ਕਿਹਾ ਜਾਂਦਾ ਹੈ ਕਿ ਜਦੋਂ ਡਾਕਟਰ ਬੀ ਆਰ ਅੰਬੇਦਕਰ ਸੀ ਸਕੂਲ ਪੜ੍ਹਨ ਜਾਂਦੇ ਸੀ, ਉਸ ਵਕਤ ਜਿਹੜੇ ਨੀਵੀਂ ਜਾਤੀ ਦੇ ਬੱਚਿਆਂ ਨੂੰ ਸਕੂਲ ਵਿੱਚ ਪੜ੍ਹਨ ਦੇ ਲਈ ਕੋਈ ਇਜਾਜ਼ਤ ਨਹੀਂ ਸੀ ਹੁੰਦੀ। ਪਰ ਕਿਉਂਕਿ ਡਾਕਟਰ ਬੀ ਆਰ ਅੰਬੇਦਕਰ ਦੇ ਜਿਹੜੇ ਫਾਦਰ ਸਾਹਿਬ ਸੀਗੇ, ਉਹ ਸੂਬੇਦਾਰ ਸੀਗੇ, ਉਹ ਆਰਮੀ 'ਚ ਸਰਵਿਸ ਕਰਦੇ ਸੀਗੇ। ਉਸ ਟਾਈਮ ਅੰਗਰੇਜ਼ਾਂ ਦਾ ਰਾਜ ਸੀ। ਜਿਹੜੇ ਆਰਮੀ ਵਾਲੇ ਸੀ, ਉਹਨਾਂ ਦੇ ਜਿਹੜੇ ਬੱਚੇ ਸੀ, ਉਹ ਸਕੂਲਾਂ ਦੇ ਵਿੱਚ ਪੜ੍ਹ ਸਕਦੇ ਸੀਗੇ।
ਤੇ ਚਲੋ ਉਹ ਸਕੂਲ ਜਾਣ ਲੱਗ ਪਏ, ਪਰ ਸਕੂਲ ਜਾਣ ਤੋਂ ਬਾਅਦ ਵੀ ਉਹਨਾਂ ਨੂੰ ਸਾਰੇ ਬੱਚਿਆਂ ਦੇ ਨਾਲ ਨਹੀਂ ਸੀ ਬਿਠਾਇਆ ਜਾਂਦਾ, ਉਹਨਾਂ ਨੂੰ ਅਲੱਗ ਤੌਰ ਤੇ ਬੈਠਣਾ ਪੈਂਦਾ ਸੀ। ਉਹਨਾਂ ਦੇ ਲਈ ਪੀਣ ਦੇ ਲਈ ਜਿਹੜਾ ਪਾਣੀ ਹੁੰਦਾ ਹੈ, ਉਹ ਵਾਲਾ ਬਰਤਨ ਵੀ ਅਲੱਗ ਤੌਰ ਤੇ ਸੀ। ਤੇ ਜਿਹੜੀ ਹੋਰ ਉੱਚੀ ਜਾਤੀ ਦੇ ਬੱਚੇ ਸੀ, ਉਹ ਡਾਕਟਰ ਬੀ ਆਰ ਅੰਬੇਦਕਰ ਤੋਂ ਬਹੁਤ ਨਫ਼ਰਤ ਕਰਦੇ ਸੀ। ਸਭ ਤੋਂ ਬੜੀ ਗੱਲ ਹੈ ਕਿ ਇਹਨਾਂ ਹਾਲਾਤਾਂ ਨਾਲ ਜੂਝਦੇ ਹੋਏ, ਅੱਜ ਕੱਲ੍ਹ ਮੈਨੂੰ ਨਹੀਂ ਲੱਗਦਾ ਕਿ ਕੋਈ ਬੱਚੇ ਨਾਲ, ਜੇ ਅੱਜ ਕੱਲ੍ਹ ਦੇ ਹਾਲਾਤ ਨੇ, ਜੇ ਬੱਚੇ ਨੂੰ ਮਾੜਾ ਜਿਹਾ ਪੇਰੈਂਟਸ ਝਿੜਕ ਦੇਣ, ਟੀਚਰ ਝਿੜਕ ਦੇਣ ਜਾਂ ਉਹਨਾਂ ਨੂੰ ਲੱਗੇ ਕਿ ਅੱਜ ਸਾਡੇ ਬੱਚੇ ਨੂੰ ਟੀਚਰ ਨੇ ਚੰਗੀ ਤਰ੍ਹਾਂ ਅਟੈਂਡ ਨਹੀਂ ਕੀਤਾ, ਉਹ ਅਗਲੇ ਦਿਨ ਉਹ ਸਕੂਲ ਹੀ ਬਦਲ ਦਿੰਦੇ ਨੇ। ਪਰ ਅੰਬੇਦਕਰ ਨੇ ਸਾਰੇ ਹਾਲਾਤਾਂ ਦਾ ਮੁਕਾਬਲਾ ਕਰਦੇ ਹੋਏ ਉਸੇ ਸਕੂਲ ਦੇ ਵਿੱਚ ਪੜ੍ਹਾਈ ਕੀਤੀ, ਮਿਹਨਤ ਕੀਤੀ, ਅੱਗੇ ਵਧੇ। ਇੱਕ ਬਹੁਤ ਜਿਹੜੇ ਇੰਟੈਲੀਜੈਂਟ ਬੱਚੇ ਹੁੰਦੇ ਸੀ ਉਸ ਵਕਤ, ਉਹਨਾਂ ਬੱਚਿਆਂ ਨੂੰ ਅਲੱਗ ਤੌਰ ਤੇ ਵਜ਼ੀਫਾ ਹੁੰਦਾ ਸੀ, ਉਹ ਵਜ਼ੀਫਾ ਵੀ ਉਹਨੇ ਪ੍ਰਾਪਤ ਕੀਤਾ। ਆਪਣੇ ਸਾਊਥ ਜਿਹੜਾ ਏਸ਼ੀਆ, ਉਹਦੇ ਵਿੱਚੋਂ ਪਹਿਲੇ ਇਹੋ ਜਿਹੇ ਵਿਅਕਤੀ ਸੀ ਜਿਹਨੇ ਕੋਲ ਪੀ ਐਚ ਡੀ ਡਿਗਰੀ ਸੀ। ਪੀ ਐਚ ਡੀ ਦੀ ਇੱਕ ਡਿਗਰੀ ਨਹੀਂ ਸੀ, ਉਹਨਾਂ ਕੋਲ ਪੀ ਐਚ ਡੀ ਦੀਆਂ ਤਿੰਨ ਡਿਗਰੀਆਂ ਸੀ। ਉਹ ਭਾਰਤ ਦੇ ਕਾਨੂੰਨ ਮੰਤਰੀ ਵੀ ਰਹੇ, ਉਹਨਾਂ ਨੇ ਬਾਹਰ ਵੀ ਪੜ੍ਹਾਈ ਕੀਤੀ ਤੇ ਬਹੁਤ ਹੀ ਉੱਚੀਆਂ ਬੁਲੰਦੀਆਂ ਨੂੰ ਛੂਹਿਆ। ਬੱਚਿਆਂ ਨੂੰ ਮੈਂ ਸੰਦੇਸ਼ ਦੇਣਾ ਚਾਹੁੰਦਾ ਕਿ ਉਹ ਕਹਿੰਦੇ ਹੁੰਦੇ ਸੀ ਕਿ ਪੜ੍ਹਾਈ ਹੈ ਜਿਹੜੀ, ਇਹ ਸਾਡੇ ਕੋਲ ਸਭ ਤੋਂ ਬੜਾ ਹਥਿਆਰ ਹੈ। ਜੇ ਜਿਹਦੇ ਕੋਲ ਪੜ੍ਹਾਈ ਆ, ਜਿਹੜਾ ਪੜ੍ਹਨ ਦੇ ਵਿੱਚ ਇੰਟੈਲੀਜੈਂਟ ਆ, ਉਹਦੇ ਸਾਰੇ ਖੌਫ ਖਤਮ ਹੋ ਜਾਂਦੇ ਨੇ। ਉਹ ਬੇਖੌਫ ਹੋ ਕੇ ਸਮਾਜ ਵਿੱਚ ਵਿਚਰਦਾ, ਕਿਉਂਕਿ ਉਸ ਨੂੰ ਨੌਲੇਜ ਹੁੰਦੀ ਆ। ਆਪਣੀ ਪੜ੍ਹਾਈ ਦੇ ਬਲਬੂਤੇ ਹੀ ਉਹਨਾਂ ਨੇ ਇੰਨੀਆਂ ਬੁਲੰਦੀਆਂ ਨੂੰ ਛੂਹਿਆ। ਈਵਨ ਇਹ ਵੀ ਕਿਹਾ ਜਾਂਦਾ ਕਿ ਜਦੋਂ ਡਾਕਟਰ ਬੀ ਆਰ ਅੰਬੇਦਕਰ, ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਉਦੋਂ ਜਿਹੜੇ ਮਜ਼ਦੂਰ ਲੋਕ ਸੀ, ਉਦੋਂ ਉਹ ਉਹਨਾਂ ਦੇ ਕੰਮ ਕਰਨ ਦਾ ਕੋਈ ਸਮਾਂ ਨਹੀਂ ਸੀ, ਉਹਨਾਂ ਨੂੰ ਗੁਲਾਮਾਂ ਦੀ ਤਰ੍ਹਾਂ ਸੋਲਾਂ ਸੋਲਾਂ ਘੰਟੇ ਤੱਕ ਵੀ ਕੰਮ ਕਰਵਾਇਆ ਜਾਂਦਾ ਸੀ। ਡਾਕਟਰ ਬੀ ਆਰ ਅੰਬੇਦਕਰ ਨੇ ਜਦੋਂ ਉਹ ਉਹਨਾਂ ਨੇ ਸੰਵਿਧਾਨ ਲਿਖਿਆ, ਉਹਨਾਂ ਨੇ ਸਾਰਾ ਸੰਵਿਧਾਨ ਹੀ ਉਹਨਾਂ ਨੇ ਲਿਖਿਆ, ਉਹਨਾਂ ਵਿੱਚੋਂ ਮੈਂ ਮੁੱਖ ਗੱਲਾਂ ਦੱਸ ਰਿਹਾ ਕਿ ਉਹਨਾਂ ਨੇ ਮਜ਼ਦੂਰਾਂ ਵਾਸਤੇ ਅੱਠ ਘੰਟੇ ਦੀ ਵਿਵਸਥਾ ਕੀਤੀ ਕਿ ਉਹ ਅੱਠ ਘੰਟੇ ਤੋਂ ਵੱਧ ਉਹਨਾਂ ਤੋਂ ਕੰਮ ਨਹੀਂ ਲਿਆ ਜਾਊਗਾ। ਭਾਰਤ ਦੇ ਜਿਹੜਾ ਭਾਰਤ ਦਾ ਜਿਹੜਾ ਰਾਸ਼ਟਰੀ ਝੰਡਾ, ਉਹਦੇ ਵਿੱਚ ਜਿਹੜਾ ਇੱਕ ਗੋਲ ਚੱਕਰ ਬਣਿਆ ਹੋਇਆ, ਜਿਹਦੇ ਵਿੱਚ ਚੌਵੀ ਅਲੱਗ-ਅਲੱਗ ਉਹ ਬਣੇ ਹੋਏ ਨੇ, ਇੱਕ ਚੌਵੀ ਬਣੇ ਹੋਏ ਨੇ, ਉਹ ਉਹਨਾਂ ਦੀ ਹੀ ਦੇਣ ਹੈ, ਉਹ ਉਹਨਾਂ ਦਾ ਕਨਸੈਪਟ ਸੀ। ਉਹਦਾ ਮਤਲਬ ਹੈ ਵੀ ਉਹ ਕਿਉਂਕਿ ਉਹ ਖੁਦ ਬਹੁਤ ਮਿਹਨਤ ਕਰਦੇ ਸੀ, ਕਹਿੰਦੇ ਵੀ ਚੌਵੀ ਘੰਟੇ ਇਨਸਾਨ ਨੂੰ ਮਤਲਬ ਹਮੇਸ਼ਾ ਜਿਹੜੀ ਮਿਹਨਤ ਕਰਨੀ ਚਾਹੀਦੀ ਆ, ਤਾਂ ਹੀ ਆਪਾਂ ਸਫਲਤਾ ਪ੍ਰਾਪਤ ਕਰ ਸਕਦੇ ਹਾਂ। ਸੋ ਬੀ ਆਰ ਅੰਬੇਦਕਰ ਨੇ ਭਾਰਤ ਦੇ ਸੰਵਿਧਾਨ ਨੂੰ ਲਿਖਿਆ, ਨਾ ਕੇਵਲ ਦਲਿਤਾਂ ਬਲਕਿ ਪੂਰੇ ਹਿੰਦੁਸਤਾਨ ਦੀ ਭਲਾਈ ਵਾਸਤੇ ਉਹਨਾਂ ਨੇ ਕੰਮ ਕਰਿਆ। ਸਭ ਤੋਂ ਬੜੀ ਗੱਲ ਇਹ ਹੈ ਕਿ ਸਾਰਿਆਂ ਵਾਸਤੇ ਹੀ ਉਹਨਾਂ ਨੇ ਕੰਮ ਕਰਿਆ, ਸਾਰੇ ਸਿਸਟਮ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ। ਬਹੁਤ ਸਾਰੇ ਇਹੋ ਜਿਹੇ ਕਾਨੂੰਨ ਲੈ ਕੇ ਆਏ ਕਿ ਕਿਸੇ ਵੀ ਸਮਾਜ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਭੇਦਭਾਵ ਨਹੀਂ ਹੋਣਾ ਚਾਹੀਦਾ।
ਸੋ ਡਾਕਟਰ ਬੀ ਆਰ ਅੰਬੇਦਕਰ ਦੀ ਜੀਵਨੀ ਸਾਡੇ ਲਈ ਹਮੇਸ਼ਾ ਲਈ ਪ੍ਰੇਰਣਾ ਸਰੋਤ ਰਹੂਗਾ। ਆਪਾਂ ਨੂੰ ਹਮੇਸ਼ਾ ਹੀ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਚਾਹੀਦਾ ਹੈ ਜੀ, ਕਿਉਂਕਿ ਉਹਨਾਂ ਨੇ ਸਾਡੇ ਆਧੁਨਿਕ ਭਾਰਤ ਦੀ ਨੀਂਹ ਰੱਖੀ ਹੈ। ਜਦੋਂ ਉਹਨਾਂ ਦੀ ਡੈਥ, ਉਹਨਾਂ ਨੂੰ ਕਿਤਾਬਾਂ ਪੜ੍ਹਨ ਦਾ ਇੰਨਾ ਸ਼ੌਕ ਸੀ, ਜਦੋਂ ਉਹਨਾਂ ਦੀ ਮੌਤ ਹੋਈ, ਉਹਨਾਂ ਦੀ ਆਪਣੀ ਇੱਕ ਪਰਸਨਲ ਘਰ ਦੀ ਲਾਇਬ੍ਰੇਰੀ ਸੀ, ਉਹਦੇ ਵਿੱਚ ਪੈਂਤੀ ਹਜ਼ਾਰ ਕਿਤਾਬਾਂ ਸੀ। ਹਮੇਸ਼ਾ ਪੜ੍ਹਦੇ ਰਹਿੰਦੇ ਸੀ। ਦੁਨੀਆ ਦੇ ਲਗਭਗ ਪੰਜਾਹ ਦੇਸ਼ਾਂ ਦੇ ਸੰਵਿਧਾਨ ਪੜ੍ਹ ਕੇ ਉਹਨਾਂ ਵਿੱਚੋਂ ਵਧੀਆ ਗੱਲਾਂ ਚੁਣ ਕੇ ਉਹਨਾਂ ਨੇ ਭਾਰਤ ਦੇ ਸੰਵਿਧਾਨ ਦੀ ਨੀਂਹ ਰੱਖੀ ਸੀ। ਸੋ ਬੀ ਆਰ ਅੰਬੇਦਕਰ ਨੂੰ ਅੱਜ ਉਹਨਾਂ ਦੇ ਜਨਮ ਦਿਨ ਤੇ ਸਾਰਿਆਂ ਨੂੰ ਮੁਬਾਰਕਬਾਦ, ਤੇ ਆਪਣਾ ਫਰਜ਼ ਹੈ ਕਿ ਆਪਾਂ ਉਹਨਾਂ ਦੇ ਦਰਸਾਏ ਹੋਏ ਰਾਹਾਂ ਤੇ ਚੱਲੀਏ। ਕਿਸੇ ਨਾਲ ਕੋਈ ਭੇਦਭਾਵ ਨਾ ਹੋਵੇ, ਬਿਨਾਂ ਭੇਦਭਾਵ ਤੋਂ ਹਰ ਇੱਕ ਬੰਦੇ ਨੂੰ ਆਪਣੀ ਮਿਹਨਤ ਨਾਲ ਤਰੱਕੀ ਕਰਨ ਦਾ, ਅੱਗੇ ਵਧਣ ਦਾ ਮੌਕਾ ਮਿਲੇ। ਇੱਕ ਵਾਰ ਫੇਰ ਆਪਾਂ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਨਿੱਘੀ ਸ਼ਰਧਾਂਜਲੀ ਭੇਟ ਕਰਦੇ ਉਹਨਾਂ ਜਨਮ ਦਿਨ ਤੇ। ਬਹੁਤ ਬਹੁਤ ਧੰਨਵਾਦ।
ਪਿਆਰੇ ਬੱਚਿਓ ਅਤੇ ਪਿੰਡ ਦੇ ਮੋਹਤਬਰ ਵਿਅਕਤੀ, ਸਰਪੰਚ ਸਾਹਿਬ, ਪੰਚ ਸਾਹਿਬ ਅਤੇ ਬੀਬੀਓ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਦਿਨ ਅਸੀਂ ਆਪਾਂ ਮਨਾ ਰਹੇ ਹਾਂ, ਇਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜੋ ਜਨਮ ਦਿਹਾੜਾ ਹੈ, ਇਹ ਆਪਾਂ ਸਾਰੇ ਇਕੱਠੇ ਹੋ ਕੇ ਮਨਾ ਰਹੇ ਹਾਂ। ਇਹ ਆਪਣੇ ਇਕੱਲੇ ਪਿੰਡ ਵਿੱਚ ਹੀ ਨਹੀਂ, ਆਲ ਇੰਡੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਜੋ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਆਪਾਂ ਨੂੰ ਸੇਧ ਦਿੱਤੀ ਹੈ, ਆਪਾਂ ਨੂੰ ਹੱਕ ਲੈ ਕੇ ਦਿੱਤੇ ਹੈ, ਆਪਣੇ ਗਰੀਬਾਂ ਵਾਸਤੇ ਅਤੇ ਆਪਣੇ ਵਾਸਤੇ ਜੋ ਇਹਨਾਂ ਨੇ ਘਾਲਣਾ ਘੱਲੀ ਹੈ, ਉਹਦਾ ਆਪਾਂ ਮੁੱਲ ਨਹੀਂ ਦੇ ਸਕਦੇ। ਜੋ ਗਰੀਬ ਬੱਚੇ ਪੜ੍ਹ ਕੇ ਆਪਣੀ ਵੱਡੀਆਂ ਵੱਡੀਆਂ ਪੋਸਟਾਂ 'ਤੇ ਬੈਠਦੇ ਹੈ, ਉਹ ਸਾਰੀ ਇਹਨਾਂ ਦੀ ਦੇਣ ਹੈ। ਇਹਨਾਂ ਦਾ ਸਾਨੂੰ ਮਾਣ ਸਤਿਕਾਰ ਕਰਨਾ ਚਾਹੀਦਾ ਅਤੇ ਹੁੰਮ ਹੁਮਾ ਕੇ ਇੱਦਾਂ ਦੇ ਕ੍ਰਾਂਤੀਕਾਰੀ ਜੋ ਯੋਧੇ ਹੋਏ ਹੈ, ਉਹਨਾਂ ਦੇ ਜਨਮ ਦਿਹਾੜੇ ਮਨਾਉਣੇ ਚਾਹੀਦੇ ਹਨ। ਅਤੇ ਹੋਰ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਉਹ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਸਭ ਕੁਝ ਦੱਸ ਹੀ ਦਿੱਤਾ ਹੈ। ਅਧਿਕਾਰ ਆਪਾਂ ਨੂੰ ਲੈ ਕੇ ਦਿੱਤੇ ਨੇ, ਆਪਾਂ ਨੂੰ ਵੋਟ ਦਾ ਅਧਿਕਾਰ ਵੀ ਬਾਬਾ ਸਾਹਿਬ ਅੰਬੇਦਕਰ ਨੇ ਲੈ ਕੇ ਦਿੱਤਾ ਹੈ, ਜਿਹਦੇ ਕਰਕੇ ਸਾਡਾ ਪਿੰਡ ਵਿੱਚ ਜਾਮ ਸਤਿਕਾਰ ਹੁੰਦਾ ਹੈ। ਇਹ ਵੋਟ ਬਣਾਉਣੀ ਸਾਨੂੰ ਸਾਰਿਆਂ ਨੂੰ ਬਹੁਤ ਜ਼ਰੂਰੀ ਹੈ। ਆਪਣੀ ਵੋਟ ਬਣਾਉਣੀ ਚਾਹੀਦੀ ਹੈ ਅਤੇ ਵੋਟ ਦੇ ਹੱਕ ਦਾ ਇਸਤੇਮਾਲ ਵੀ ਕਰਨਾ ਚਾਹੀਦਾ ਹੈ। ਜਿੱਦਾਂ ਸਰਕਾਰਾਂ ਕਹਿੰਦੀਆਂ ਨੇ, ਵੋਟ ਲਈ ਜਾਗਰੂਕ ਹੋਣਾ ਚਾਹੀਦਾ, ਆਪਣੇ ਹੱਕਾਂ ਪ੍ਰਤੀ ਜਾਗਰੂਕ ਵੀ ਹਰ ਇੱਕ ਨੂੰ ਹੋਣਾ ਚਾਹੀਦਾ ਵੀ ਸਾਡੇ ਕੀ ਹੱਕ ਨੇ। ਸਾਡੇ ਪੰਚਾਇਤ ਐਤਕੀ ਬਹੁਤ ਵਧੀਆ ਪੰਚਾਇਤ ਬਣੀ ਆ, ਨੌਜਵਾਨ ਨੇ ਸਾਰੇ। ਅਸੀਂ ਪੰਚਾਇਤ ਤੋਂ ਬਹੁਤ ਉਮੀਦ ਕਰਦੇ ਹਾਂ ਵੀ ਸਾਡਾ ਨਗਰ, ਜਿੰਨੀ ਸਾਡੇ ਨਗਰ ਨੂੰ ਆਮਦਨ ਆ, ਉਸ ਤੋਂ ਵਧੀਆ ਨਗਰ ਬਣਾਉਣਗੇ ਰਲ ਮਿਲ ਕੇ, ਅਤੇ ਇਸੇ ਤਰ੍ਹਾਂ ਰਲ ਮਿਲ ਕੇ ਚੱਲਣਗੇ, ਨਗਰ ਨੂੰ ਵਧੀਆ ਬਣਾਉਣਗੇ। ਅਤੇ ਮੈਂ ਜਿਵੇਂ ਸਾਡੇ ਛੋਟੇ ਛੋਟੇ ਪਿੰਡ ਨੇ, ਚੀਮਾ ਕਰੌਦੀਆਂ, ਉੱਥੇ ਕਲੋਨੀਆਂ ਬਣਾ ਕੇ ਦਿੱਤੀਆਂ ਹੋਈਆਂ ਨੇ, ਕੀ ਸਾਡੇ ਪਿੰਡ 'ਚ ਵੀ ਕਲੋਨੀਆਂ ਬਣ ਸਕਦੀਆਂ ਨੇ?
ਜਿਨ੍ਹਾਂ ਕੋਲ ਘਰ ਨਹੀਂ ਹੈਗੇ, ਇਹਨੀ ਜੈਨੂਅਨ ਬੰਦਿਆਂ ਨੂੰ ਕਲੋਨੀਆਂ ਬਣਾ ਕੇ ਦਿੱਤੀਆਂ ਜਾਣ। ਅਤੇ ਜਿਵੇਂ ਕਈ ਪਿੰਡਾਂ ਦੇ ਵਿੱਚ ਪਲਾਟ ਕੱਟ ਕੇ ਦਿੱਤੇ ਨੇ, ਇਹ ਵੀ ਸਾਨੂੰ ਪਲਾਟਾਂ ਦਾ ਅਧਿਕਾਰ ਵੀ ਬਾਬਾ ਸਾਹਿਬ ਨੇ ਲੈ ਕੇ ਦਿੱਤਾ। ਸਾਡੇ ਨਗਰ ਵਿੱਚ ਵੀ ਜਿਨ੍ਹਾਂ ਨੂੰ ਲੋੜ ਆ, ਲੋੜਵੰਦ ਨੇ ਬੱਚੇ ਪਰਿਵਾਰ ਨੇ, ਉਹਨਾਂ ਨੂੰ ਪਲਾਟ ਕੱਟ ਕੇ ਦਿੱਤੇ ਜਾਣ। ਅਤੇ ਸਾਨੂੰ ਪਲਾਟ ਮਿਲੇ ਵੀ ਤੀ, ਉਹ ਸਾਡੇ ਬਜ਼ੁਰਗਾਂ ਦੀਆਂ ਗਲਤੀਆਂ ਨੇ, ਉਹ ਦੁਬਾਰੇ ਫਿਰ ਪੰਚਾਇਤ ਕੋਲ ਚਲੇ ਗਏ। ਇਸੇ ਤਰ੍ਹਾਂ ਹੌਲੀ ਹੌਲੀ ਸਾਰੇ ਕੰਮ, ਬਹੁਤ ਕੰਮ ਹੋਣ ਵਾਲੇ ਨੇ। ਸਰਪੰਚ ਸਾਹਿਬ ਸਾਰੇ ਇੱਕ ਤਰਤੀਬ ਬਣਾ ਕੇ ਸਾਰੇ ਪਿੰਡ ਕਰੇ ਜਾਣ, ਤਾਂ ਕਿ ਤੁਹਾਨੂੰ ਅਗਲੀ ਵਾਰ ਜਦੋਂ ਵੋਟਾਂ ਪੈਣ, ਇਹ ਕਹਿਣ ਵੀ ਜਿਹੜੀ ਇਹ ਪੰਚਾਇਤ ਆ ਨਾ, ਇਹਨਾਂ ਨੂੰ ਹੀ ਬੰਦੇ ਅਸੀਂ ਦੁਬਾਰੇ ਚੁਣਨੇ ਨੇ। ਆਪੇ ਤੁਹਾਨੂੰ ਲੋਕ ਅੱਗੇ ਵਾਸਤੇ ਚੁਣਨਗੇ। ਅਤੇ ਇਸੇ ਤਰ੍ਹਾਂ ਬੱਚਿਆਂ ਨੂੰ ਪੜ੍ਹਾਈ ਲਈ ਸਕੂਲ ਆ, ਸਕੂਲ ਆਪਣਾ ਦਸਵੀਂ ਬਾਰ੍ਹਵੀਂ ਤੱਕ ਸਕੂਲ ਆ, ਇਹਨੂੰ ਕਾਲਜ ਬਣਾਉਣ ਦੀ ਜਾਂ ਵੱਡਾ ਕੋਈ ਯੂਨੀਵਰਸਿਟੀ ਬਣਾਉਣ ਦੀ ਸੋਚਿਆ ਜਾਵੇ ਇੱਥੇ, ਤਾਂ ਕਿ ਬੱਚੇ ਸਾਡੇ ਪੜ੍ਹ ਲਿਖ ਕੇ ਵੱਡੇ ਅਹੁਦਿਆਂ 'ਤੇ ਜਾਣ ਇੱਥੋਂ। ਆਪਣੇ ਨਾਂ ਦਾ, ਆਪਣੇ ਨਾਂ ਆਪਣੇ ਸਕੂਲ ਕਰਕੇ ਆਪਣੇ ਪਿੰਡ ਦਾ ਬਹੁਤ ਇਲਾਕੇ ਵਿੱਚ ਨਾਂ ਰੋਸ਼ਨ ਸੀ। ਮੈਂ ਨਸਰਾਲੀ ਪੜ੍ਹਿਆ, ਪੰਜਾਹ ਪੰਜਾਹ ਕਿਲੋਮੀਟਰ ਤੋਂ ਇੱਥੇ ਪੁਰਾਣੇ ਸਮੇਂ ਵਿੱਚ ਪੜ੍ਹਨ ਆਉਂਦੇ ਸੀ। ਇਸੇ ਤਰ੍ਹਾਂ ਜੇ ਯੂਨੀਵਰਸਿਟੀ ਜਾਂ ਕਾਲਜ ਬਣੂ, ਹੁਣ ਸੌ ਸੌ ਕਿਲੋਮੀਟਰ 'ਤੇ ਕੁੜੀਆਂ ਬੱਚੇ ਪੜ੍ਹਨ ਆਇਆ ਕਰਨਗੇ। ਇਸੇ ਉਮੀਦ ਕਰਦੇ ਹਾਂ ਕਿ ਪੰਚਾਇਤ ਅੱਗੇ ਲੈ ਕੇ ਜਾਊਗੀ ਪਿੰਡ ਨੂੰ। ਇਸੇ ਤਰ੍ਹਾਂ ਬਾਬਾ ਸਾਹਿਬ ਨੂੰ ਸਲਾਮ ਹੋਊਗਾ। ਅਤੇ ਸਾਨੂੰ ਸਾਡਾ ਜੋ ਧਰਮ ਆ ਨਾ, ਇੱਕ ਪਿਆਰ ਸਤਿਕਾਰ ਵਾਲੇ ਧਰਮ ਨੇ। ਸਾ ਅਸੀਂ ਸਾਰੇ ਤਿਉਹਾਰ ਹਿੰਦੂਆਂ ਦੇ ਹੋਣ, ਗੁਰੂ ਮਹਾਰਾਜ ਦੇ ਹੋਣ, ਕੱਲ੍ਹ ਵਿਸਾਖੀ ਲੰਘੀ ਆ, ਸਾਰੇ ਤਿਉਹਾਰ ਰਲ ਮਿਲ ਕੇ ਮਨਾਉਂਦੇ ਆ। ਇਸੇ ਤਰ੍ਹਾਂ ਸਾਨੂੰ ਤਿਉਹਾਰ ਰਲ ਮਿਲ ਕੇ ਮਨਾਉਣੇ ਚਾਹੀਦੇ ਨੇ। ਰਲ ਮਿਲ ਕੇ ਸਾਰਿਆਂ ਨੂੰ ਰਹਿਣਾ ਚਾਹੀਦਾ ਹੈ। ਸਾਰਿਆਂ ਨੂੰ ਆਪਣੇ ਹੱਕਾਂ ਦਾ ਇਸਤੇਮਾਲ ਰਲ ਮਿਲ ਕੇ ਕਰਨਾ ਚਾਹੀਦਾ ਹੈ। ਸਾਰਿਆਂ ਦਾ ਪਿਆਰ ਸਤਿਕਾਰ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜਾ ਸ਼ੁਭ ਦਿਹਾੜਾ ਮਨਾਇਆ ਗਿਆ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ। ਸਾਨੂੰ ਸਾਰਿਆਂ ਨੂੰ ਹੁੰਮ ਹੁਮਾ ਕੇ ਇਹੋ ਜਿਹੇ ਮਹਾਨ ਸ਼ਖਸੀਅਤਾਂ ਦਾ ਜਿਹੜਾ ਜਨਮ ਦਿਹਾੜਾ ਮਨਾਉਣਾ ਚਾਹੀਦਾ। ਅੱਜ ਪਿੰਡ ਨਸਰਾਲੀ ਦੀ ਸਮੂਹ ਗ੍ਰਾਮ ਪੰਚਾਇਤ ਵੱਲੋਂ ਅਤੇ ਨਗਰ ਨਿਵਾਸੀਆਂ ਵੱਲੋਂ ਜਿਹੜਾ ਇਹ ਦਿਹਾੜਾ ਮਨਾਇਆ ਗਿਆ, ਬੜਾ ਹੀ ਸ਼ਲਾਘਾਯੋਗ ਹੈ। ਅਸੀਂ ਇੱਥੇ ਪਹੁੰਚਣ ਤੇ ਸਰਪੰਚ ਸਰਦਾਰ ਗੁਰਵਿੰਦਰ ਸਿੰਘ ਜੀ ਕਾਲਾ ਜੀ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।